BBC Bathinda TV ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਰਜਿੰਦਰ ਅਬਲੂ, ਲੈ ਕੇ ਹਾਜ਼ਰ ਹਾਂ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 11 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ 7, ਕੁੱਟਮਾਰ ਦੇ 2, ਠੱਗੀ ਦਾ 1 ਤੇ ਇੱਕ ਐਕਸੀਡੈਂਟ ਦਾ ਮਾਮਲਾ ਦਰਜ ਹੋਇਆ ਹੈ। ਹੁਣ ਜਿਹੜਾ ਠੱਗੀ ਦਾ ਮਾਮਲਾ ਹੈ, ਇਹਦੀ ਚਰਚਾ ਕਰਾਂਗੇ। ਥਾਣਾ ਮੌੜ ਦੇ ਵਿੱਚ ਐਸਆਈ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੱਤੀ, ਜੋ ਕਿ ਪਹਿਲਾਂ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਐਸਐਸਪੀ ਦਫ਼ਤਰ ਵੱਲੋਂ ਜੋ ਕ੍ਰਾਈਮ ਰਿਪੋਰਟ ਆਉਂਦੀ ਹੈ, ਅਸੀਂ ਉਸ ਮੁਤਾਬਕ ਹੀ ਗੱਲ ਕਰਦੇ ਹਾਂ। ਸੋ ਐਫਆਈਆਰ ਦੇ ਮੁਤਾਬਕ ਅਭਿਸ਼ੇਕ ਕੌਰਵ ਪੁੱਤਰ ਪ੍ਰਹਲਾਦ ਵਾਸੀ ਅਕੋਲੀਆ, ਜ਼ਿਲ੍ਹਾ ਧਾਮ, ਮੱਧ ਪ੍ਰਦੇਸ਼ ਨੇ ਦਰਖਾਸਤ ਦਿੱਤੀ ਥਾਣਾ ਮੌੜ ਦੇ ਵਿੱਚ ਕਿ ਉਹਨਾਂ ਨੇ ਆਨਲਾਈਨ ਨੈੱਟ ਦੇ ਉੱਤੇ ਇੱਕ ਸਕੂਲ ਵੈਨ ਦੀ ਵਿਕਰੀ ਸੰਬੰਧੀ ਇਸ਼ਤਿਹਾਰ ਦੇਖਿਆ। ਸਕੂਲ ਵੈਨ ਖਰੀਦਣ ਲਈ ਉਹ ਮੌੜ ਵਿਖੇ ਜਸਪ੍ਰੀਤ ਸਿੰਘ ਤੇ ਦੋ ਹੋਰ ਅਣਪਛਾਤੇ ਬੰਦਿਆਂ ਨੂੰ ਮਿਲਿਆ ਤੇ ਉਹਨਾਂ ਨੇ ਵੈਨ ਦੇਖੀ, ਸਭ ਕੁਝ ਮੁਕੰਮਲ ਤਿਆਰ ਹੋ ਗਿਆ, ਵੈਨ ਪਸੰਦ ਆ ਗਈ ਤੇ ਉਸ ਦਾ ਜੋ ਸੌਦਾ ਸੀ ਉਹ ਤੈਅ ਹੋ ਗਿਆ। 5,50,000 ਰੁਪਏ ਅਭਿਸ਼ੇਕ ਦੇ ਕਹਿਣ ਮੁਤਾਬਕ ਉਸਨੇ ਜਸਪ੍ਰੀਤ ਨੂੰ ਆਰਟੀਜੀਐਸ ਕਰਵਾ ਦਿੱਤੇ ਤੇ ਉਸ ਤੋਂ ਬਾਅਦ ਗੱਲਾਂ ਬਾਤਾਂ ਕਰਦੇ ਕਰਦੇ ਵੈਨ ਲੈ ਕੇ ਉਹ ਫਰਾਰ ਹੋ ਗਏ। ਜਸਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਤੇ ਦੋ ਹੋਰ ਨਾਮਾਲੂਮ ਵਿਅਕਤੀਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਦੇਖੋ, ਕਿਸੇ ਨਾਲ ਇਸ ਤਰ੍ਹਾਂ ਦੀ ਠੱਗੀ ਕਰਨੀ ਬਹੁਤ ਹੀ ਮਾੜੀ ਗੱਲ ਹੈ। ਉਹ ਪ੍ਰਵਾਸੀ ਬੰਦੇ ਜੋ ਆਏ, ਉਹਨਾਂ ਨੇ ਇਸ਼ਤਿਹਾਰ ਦੇਖ ਕੇ ਸਕੂਲ ਵੈਨ ਦੇ ਸੰਬੰਧੀ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਬੜੇ ਹੁਸ਼ਿਆਰੀ ਦੇ ਨਾਲ ਵੈਨ ਵੀ ਦਿਖਾਈ ਤੇ ਸੌਦਾ ਵੀ ਕਰ ਲਿਆ, 5.5 ਲੱਖ ਰੁਪਈਆ ਵੀ ਆਪਦੇ ਖਾਤੇ ਵਿੱਚ ਪਵਾ ਲਿਆ ਤੇ ਵੈਨ ਵੀ ਨਹੀਂ ਦਿੱਤੀ। ਸੋ ਇਹ ਸੀ ਅੱਜ ਦੀ ਚਰਚਾ ਤੇ ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ।